ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਵਿਰਕ, ਸਾਡੇ ਪਾਤੜਾਂ ਤੋਂ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਵਿਰਕ ਔਰ ਜਿੰਨੇ ਵੀ ਮੀਡੀਆ ਕਰਮੀ ਭਾਈਚਾਰਾ ਹੈ ਔਰ ਰਿਟਾਇਰ ਈਓ ਸਾਹਿਬ, ਮੌਜੂਦਾ ਈਓ ਸਾਹਿਬ, ਆਓ ਉਸ ਮਾਲਕ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ ਮੈਂ ਘੱਗੇ ਦੇ ਲੋਕਾਂ ਨੂੰ ਦਿੰਦਾ ਕਿ ਘੱਗੇ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਮੈਨੂੰ ਅਕਸਰ, ਮੈਂ ਇੱਥੋਂ ਦਾ ਹੀ ਜੰਮਪਲ, ਅਕਸਰ ਜਿਹੜੀਆਂ ਮੈਂ ਦੂਸਰੀਆਂ ਸਰਕਾਰਾਂ ਦੇਖਦਾ ਸੀਗਾ ਕਿ ਜਦੋਂ ਇਲੈਕਸ਼ਨ ਦਾ ਸਮਾਂ ਆਇਆ ਕਰਦਾ ਸੀਗਾ, ਉਹਨਾਂ ਨੇ ਕਦੇ ਕੰਮ ਦੀ ਰਾਜਨੀਤੀ ਨਹੀਂ ਕਰੀ। ਇੱਕੋ ਹੀ ਹੁੰਦਾ ਸੀਗਾ ਕਿ ਕੋਈ ਗੱਲ ਨਹੀਂ, ਪ੍ਰਸ਼ਾਸਨ ਨੂੰ ਕਹਿ ਕੇ ਡਾਂਗ ਦੇ ਜ਼ੋਰ ਦੇ ਨਾਲ ਆਪਣੇ ਬੰਦੇ ਜਿਤਾ ਲਾਂਗੇ। ਉੱਥੇ ਕੀ ਹੁੰਦਾ ਸੀਗਾ, ਭਾਈਚਾਰਾ ਜਿਹੜਾ ਉਹ ਖਤਮ ਹੁੰਦਾ ਸੀਗਾ। ਉਹ ਫਿਰ ਐਮਐਲਏ ਆਪਣੀਆਂ ਵੋਟਾਂ ਦੇ ਲਈ ਉਸ ਪਿੰਡ ਦੇ ਵਿੱਚ ਜਾ ਨਹੀਂ ਸੀ ਸਕਦਾ। ਫਿਰ ਜਦੋਂ ਐਮਐਲਏ ਚੁਣਿਆ ਹੋਇਆ ਜਾਂਦਾ ਸੀਗਾ ਤਾਂ ਜਿਹੜੇ ਉਸਦੇ ਕੀਤੇ ਹੋਏ ਕੰਮ ਹੁੰਦੇ ਸੀਗੇ, ਜਿਹੜੀ ਉਹਦੀ ਕਰਵਾਈ ਹੋਈ ਗੁੰਡਾਗਰਦੀ ਹੁੰਦੀ ਸੀਗੀ, ਉਹਨੂੰ ਇਲੈਕਸ਼ਨ ਟਾਈਮ ਭੋਗਣੀ ਪੈਂਦੀ ਸੀਗੀ। ਫਿਰ ਉਹੀ ਲੋਕ ਸਵਾਲ ਕਰਦੇ ਸੀਗੇ ਕਿ ਜਦੋਂ ਸਾਡੇ ਇਲੈਕਸ਼ਨ ਸੀਗਾ ਉਦੋਂ ਤੁਸੀਂ ਸਾਡੇ ਤੇ ਅਤਿਆਚਾਰ ਕੀਤਾ, ਸਾਡੇ ਤੇ ਲਾਠੀ ਚਾਰਜ ਕੀਤਾ, ਸਾਡੇ ਤੇ ਨਜਾਇਜ਼, ਸਾਡੇ ਤੇ ਝੂਠੇ ਪਰਚੇ ਕਰਵਾਏ, ਅੱਜ ਤੁਸੀਂ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਵਾਸਤੇ ਆਏ? ਮੈਂ ਕਿਹਾ ਸੀਗਾ ਕਿ ਮੈਂ ਰਾਜਨੀਤੀ ਬਦਲਾਂਗਾ, ਮੈਂ ਰਾਜਨੀਤੀ ਕਰਨੀ ਨਹੀਂ ਹੈ। ਇਹ ਜਿਨ੍ਹਾਂ ਭਰਾਵਾਂ ਨੇ ਐਡਾ ਫਤਵਾ ਦਿੱਤਾ ਹੈ, ਉਹਨਾਂ ਦੇ ਹੱਕ ਦੇ ਲਈ ਜਿਹੜਾ ਨਾਰਾ ਹੈ ਉਹ ਮੈਂ ਮਾਰੂੰਗਾ। ਸੋ ਕੰਮ ਦੀ ਰਾਜਨੀਤੀ ਕਰਾਂਗੇ। ਕੰਮ ਦੀ ਰਾਜਨੀਤੀ ਕਰੀ, ਘੱਗੇ ਦੇ ਲੋਕਾਂ ਨੇ ਫਤਵਾ ਦਿੱਤਾ, ਬਹੁਤ ਵੱਡਾ ਮਾਣ ਦਿੱਤਾ, ਪੂਰੇ ਬਹੁਮਤ ਦੇ ਨਾਲ ਤੁਸੀਂ ਸਾਡੇ ਜਿਹੜੇ ਉਹ ਐਮਸੀ ਬਣਾਏ। ਇਸ ਲਈ ਮੈਂ ਤੁਹਾਨੂੰ ਵਧਾਈ ਦਿੰਦਾ। ਇਹ ਨਹੀਂ ਹੈਗਾ ਕਿ ਜਿਹੜੇ ਪਿਛਲੇ ਕੰਮ ਕਰੇ ਸੀਗੇ ਹੁਣ ਅੱਗੇ ਕੰਮ ਬੰਦ ਹੋ ਜਾਣਗੇ। ਦੁੱਗਣੀ ਰਫ਼ਤਾਰ ਦੇ ਨਾਲ ਸਾਡੀ ਜਿਹੜੀ ਟੀਮ ਹੈ, ਸਾਡੇ ਜਿਹੜੇ ਐਮਸੀ ਨੇ, ਸਾਡੇ ਪ੍ਰਧਾਨ ਨੇ, ਦੁੱਗਣੀ ਰਫ਼ਤਾਰ ਦੇ ਨਾਲ ਕੰਮ ਕਰਨਗੇ। ਅਗਰ ਜੇ ਦੁੱਗਣੀ ਰਫ਼ਤਾਰ ਦੇ ਨਾਲ ਕੰਮ ਕਰਨਗੇ ਤਾਂ ਫਿਰ ਲੋਕਾਂ ਦਾ ਮੁੱਲ ਮੋੜੇਗਾ। ਮੈਂ ਕੰਮ ਕੀਤਾ, ਲੋਕਾਂ ਨੇ ਮੁੱਲ ਮੋੜਿਆ। ਜਦੋਂ ਤੁਸੀਂ ਕੰਮ ਕਰੋਗੇ ਤਾਂ ਇਹ ਲੋਕ ਮੁੱਲ ਮੋੜਨਗੇ। ਮੈਂ ਵਾਅਦਾ ਕੀਤਾ ਸੀਗਾ ਕਿ ਕੁਝ ਕੰਮ ਰਹਿ ਗਏ ਨੇ, ਉਹਨਾਂ ਨੂੰ ਦੁਬਾਰਾ ਪੂਰੇ ਕਰਾਂਗੇ। ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਤਾਜਪੋਸ਼ੀ ਵਾਲੇ ਦਿਨ ਮੈਂ ਤੁਹਾਨੂੰ ਖੁਸ਼ਖਬਰੀ ਦੇ ਰਿਹਾ ਕਿ ਘੱਗਾ ਦੇ ਵਿੱਚ ਵੀਹ ਲੱਖ ਰੁਪਈਆ ਜਿਹੜਾ ਸਟਰੀਟ ਲਾਈਟਾਂ ਦੇ ਲਈ ਆ ਆ ਚੁੱਕਿਆ ਹੈ। ਆ ਤੁਹਾਡੀ ਤਾਜਪੋਸ਼ੀ ਤੋਂ ਬਾਅਦ ਚੋਂ ਕੰਮ ਸ਼ੁਰੂ ਕਰਾਵਾਂਗੇ। ਅੱਜ ਦਾ ਪ੍ਰੋਗਰਾਮ ਸੀਗਾ ਕਿ ਜਿਹੜਾ ਆਪਣੇ ਘੱਗਾ ਨਗਰ ਪੰਚਾਇਤ ਦੀ ਜਿਹੜਾ ਇਲੈਕਸ਼ਨ ਹੋਇਆ ਸੀਗਾ, ਉਸ ਦੀ ਪ੍ਰਧਾਨਗੀ ਦੀ ਚੋਣ ਹੋਈ ਸੀਗੀ। ਅੱਜ ਜਿਹੜੀ ਤਾਜਪੋਸ਼ੀ ਦਾ ਦਿਨ ਸੀਗਾ ਔਰ ਸਾਰੇ ਐਮਸੀ ਸਾਹਿਬਾਨ ਔਰ ਜਿਨ੍ਹਾਂ ਸੱਜਣਾਂ ਨੇ ਘੱਗੇ ਦੇ ਵਿੱਚ ਮਿਹਨਤ ਕਰੀ ਔਰ ਆਮ ਆਦਮੀ ਪਾਰਟੀ ਦੇ ਕੰਮ ਲੋਕਾਂ ਨੂੰ ਦੱਸੇ, ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਤੇ ਵਧਾਈਆਂ ਕਿ ਜਿਨ੍ਹਾਂ ਨੇ ਮਿਹਨਤ ਕਰੀ ਔਰ ਸਾਡੇ ਪੂਰੇ ਬਹੁਮਤ ਦੇ ਨਾਲ ਸਾਡੇ ਐਮਸੀ ਸਾਹਿਬਾਨ ਬਣੇ। ਆ ਫੇਰ ਇਲੈਕਸ਼ਨ ਹੋਇਆ। ਅੱਜ ਤਾਜਪੋਸ਼ੀ ਵਾਲੇ ਦਿਨ ਸਰਦਾਰ ਮਿੱਠੂ ਸਿੰਘ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਸੀਗਾ, ਉਹਨਾਂ ਦੀ ਅੱਜ ਤਾਜਪੋਸ਼ੀ ਦਾ ਦਿਨ ਹੈ ਔਰ ਉਮੀਦ ਕਰਦਾ ਕਿ ਪ੍ਰਧਾਨ ਸਾਹਿਬ ਸਾਰੇ ਐਮਸੀ ਸਾਹਿਬਾਨਾਂ ਨੂੰ ਔਰ ਸੀਨੀਅਰ ਵਾਈਸ ਪ੍ਰਧਾਨ ਸ਼ਕਤੀ ਗੋਇਲ ਜੀ, ਮੀਤ ਪ੍ਰਧਾਨ ਜਸਵੰਤ ਸਿੰਘ ਜੱਸਾ ਜੀ ਔਰ ਸਾਰੇ ਐਮਸੀ ਸਾਹਿਬਾਨਾਂ ਨੂੰ ਇਹ ਨਾਲ ਲੈ ਕੇ ਚੱਲਣਗੇ, ਕਿਉਂਕਿ ਤਿੰਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਵੱਡੀ ਜ਼ਿੰਮੇਵਾਰੀ ਹੈ ਔਰ ਤਿੰਨੋਂ ਲਾ ਅਕੋਰਡਿੰਗ ਦੇ ਹਿਸਾਬ ਦੇ ਨਾਲ ਇਹ ਜਿਹੜੇ ਚੁਣੇ ਗਏ ਨੇ। ਔਰ ਬਹੁਤ ਸਾਰੀਆਂ ਵਧਾਈਆਂ ਤੇ ਮੁਬਾਰਕਾਂ। ਉਮੀਦ ਕਰਦਾ ਕਿ ਘੱਗਾ ਦੀ ਡਿਵੈਲਪਮੈਂਟ ਨੂੰ ਆਪਣੀ ਬਿਹਤਰੀ ਲਈ ਕਰਨਗੇ। ਸੋ ਸਾਰੇ ਲੋਕਾਂ ਨੇ ਆ ਫਿਰ ਵੋਟਾਂ ਪਾਈਆਂ ਨੇ, ਇਲੈਕਸ਼ਨ ਹੋਇਆ ਔਰ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਸਾਰੀ ਟੀਮ ਹੈ ਜਿਹੜੀ ਨੌਜਵਾਨ ਟੀਮ ਹੈ, ਯੂਥ ਟੀਮ ਹੈ, ਕਿਉਂਕਿ ਨੌਜਵਾਨ ਕੁਝ ਕਰਨਾ ਚਾਹੁੰਦੇ ਨੇ। ਸੋ ਇਹਨਾਂ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਮੌਕਾ ਦਿੱਤਾ। ਸੋ ਉਮੀਦ ਕਰਦਾ ਕਿ ਆਪਣੀ ਜ਼ਿੰਮੇਵਾਰੀਆਂ ਨੂੰ ਬਖੂਬੀ ਦੇ ਨਾਲ ਨਿਭਾਉਣਗੇ।
ਐਮਐਲਏ ਸਾਹਿਬ, ਅੱਜ ਵਿਸ਼ੇਸ਼ ਕੀ ਹੈ ਜਿਹੜੇ ਕੰਮ ਕੀਤੇ ਗਏ ਆ ਤੇ ਕਿਹੜੇ ਕਰਨ ਵਾਲੇ ਨੇ?
ਘੱਗਾ ਦੇ ਵਿੱਚ ਬਹੁਤ ਸਾਰੇ ਕੰਮ ਹੋਏ। ਸ਼ੁਰੂਆਤ ਦੇ ਵਿੱਚ ਮਾਨ ਸਾਹਿਬ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ ਅਸੀਂ ਸਕੂਲ ਆਫ ਐਮੀਨੈਂਸ ਦੇਵਾਂਗੇ, ਤਾਂ ਜਿਹੜਾ ਉਹ ਸਕੂਲ ਦੀ ਸ਼ੁਰੂਆਤ ਘੱਗੇ ਤੋਂ ਹੋਈ। ਉਸ ਤੋਂ ਬਾਅਦ ਦੇ ਵਿੱਚ ਡੇਢ ਸੌ ਦੇ ਕਰੀਬ ਮੁਹੱਲਾ ਕਲੀਨਿਕ ਦਿੱਤਾ ਗਿਆ, ਉਹਦੀ ਸ਼ੁਰੂਆਤ ਘੱਗੇ ਤੋਂ ਹੋਈ, ਉਹ ਘੱਗੇ ਨੂੰ ਦਿੱਤਾ ਗਿਆ। ਔਰ ਘੱਗੇ ਦੇ ਵਿੱਚ ਪਾਰਕ ਨਹੀਂ ਸੀ ਹੈਗਾ ਕੋਈ, ਪੱਚੀ ਲੱਖ ਰੁਪਏ ਦੀ ਲਾਗਤ ਦੇ ਨਾਲ ਪਾਰਕ ਬਣਿਆ ਜੀ। ਔਰ ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਹੈਗੀ ਸੀਗੀ, ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਵੱਡਾ ਟਿਊਬਵੈੱਲ ਹੈ ਜਿਹੜਾ ਉਹ ਲੱਗਾ ਜੀ।
ਔਰ ਹੋਰ ਵੀ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਵੀ ਕਰਾਂਗੇ। ਔਰ ਹੋਰ ਵੀਹ ਲੱਖ ਰੁਪਈਆ ਜਿਹੜਾ ਉਹ ਆ ਚੁੱਕਾ ਹੈ, ਉਹ ਜਿਹੜੀਆਂ ਸਟਰੀਟ ਲਾਈਟਾਂ ਉਹ ਘੱਗੇ ਦੇ ਵਿੱਚ ਜਿਹੜੀਆਂ ਉਹ ਲੱਗਣਗੀਆਂ ਜੀ। ਔਰ ਐਸਟੀਪੀ ਦਾ ਜਿਹੜਾ ਪਲਾਨ ਹੈਗਾ ਉਹ ਵੀ ਬਹੁਤ ਜਲਦ, ਉਹਦਾ ਟੈਂਡਰ ਵਗੈਰਾ ਸਾਰਾ ਕੁਝ ਹੋ ਗਿਆ, ਪਰ ਸਾਨੂੰ ਜਗ੍ਹਾ ਦੀ ਥੋੜੀ ਜਿਹੀ ਦਿੱਕਤ ਆ ਰਹੀ ਹੈ। ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣ ਗਈ, ਉਹ ਸਭ ਹੀ ਆ ਗਏ, ਆਪਣਾ ਇਸ਼ਤਿਹਾਰ ਦੇ ਕੇ ਅਸੀਂ ਉਹ ਜਗ੍ਹਾ ਦੀ ਜਿਹੜੀ ਉਹ ਕਰਾਂਗੇ ਜੀ ਭਾਲ, ਜਗ੍ਹਾ ਕਰਕੇ ਉਸ ਤੇ ਅਸੀਂ ਪਲਾਂਟ ਲਵਾਂਗੇ ਜੀ। ਔਰ ਵਾਟਰ ਟ੍ਰੀਟਮੈਂਟ ਪਲਾਂਟ ਦਾ ਹੈਗਾ ਜੀ ਜਿਹੜਾ ਉਹ ਵੀ ਚੱਲ ਰਿਹਾ ਜੀ। ਜਿਹੜਾ ਸੀਵਰੇਜ ਦਾ ਹੈਗਾ ਜੀ ਘੱਗੇ।